ਵਿਚਾਰੀਆਂ ਗੋਡੀਆਂ ਨੇ ਇਲਾਜ ਕਰਾਇਆ, ਕੋਈ ਇੰਨਾ ਆਸਰਾ ਵੀ ਨਹੀਂ ਕੋਈ ਦੇਣ ਵਾਲਾ ਮੈਨੂੰ ਤਾਂ। ਸਾਲ ਮੈਂ ਢੂਹੀ ਨਾ ਪਾਈ ਰਹੀ, ਮਣ ਕੇ ਬੈਠੇ ਰਹੇ, ਸਾਲ ਵਾਂਗੂ ਪਾਈ ਰਹੀ ਹਾਂ। ਮੈਂ ਤਾਂ ਸਕੀਰੀ ਵਾਲੀ ਵੀ ਪਾਸਾ ਵੱਟ ਜਾਂਦੀ ਉਦੋਂ ਤਾਂ
ਜਦੋਂ ਕਰ ਦੂੰ, ਜੇ ਪਰਮਾਤਮਾ ਨੇ ਦਿੱਤਾ ਹੈ ਨਾ, ਉਹਨੇ ਉਹਨੇ ਹੀ ਦੇਣਾ ਸਾਰਾ ਕੁਝ, ਠੀਕ ਹੈ ਨਾ?
ਤੇ ਇਹ ਤਾਂ ਫਿਰ ਕੰਮ ਉਹਨਾਂ ਤੋਂ ਮੈਂ ਦਿਹਾੜੀ ਦਾ ਕ- ਕੰਮ ਤਾਂ ਮੈਂ ਹੀ ਕਰਦਾ ਘਰ, ਸਹੀ ਕੰਮ ਤਾਂ ਜਿਹੜਾ ਹੁੰਦਾ ਦਿਹਾੜੀ ਦੱਪੇ ਦਾ। ਇਹ ਤਾਂ ਨਰੇਗਾ 'ਚ ਕਿਤੇ ਕਿਤੇ ਜੇ ਜਾਵੜੇ ਜਾਵੜੇ 'ਚ ਨਹੀਂ ਪੈਂਦਾ ਦੌਰਾ ਤੇ ਮ- ਮਾੜਾ ਮੋਟਾ ਅਸੀਂ ਟਾਈਮ ਪਾਸ, ਸਾਢੇ ਚਾਰ ਸੌ ਨਾਲ ਦਿਹਾੜੀ ਨਾਲ ਕੀ ਬਣਦਾ ਇੰਨੇ ਪਰਿਵਾਰ ਨੂੰ? ਕੁੜੀਆਂ ਵੀ ਕੁੜੀਆਂ ਵਿਆਹੀਆਂ ਹੀ, ਦੱਸਤਾ ਪੰਜ ਕੁੜੀਆਂ।
ਤੁਸੀਂ ਕੀ ਕੰਮ ਕਰਦੇ ਹੋ?
ਮਿਸਤਰੀ ਨਾਲ ਜਾਂਦੇ ਜੀ।
ਦਿਹਾੜੀ ਕਰਦੇ ਹੋ?
ਦਿਹਾੜੀ ਕਰਦੇ ਹਾਂ, ਸਾਢੇ ਚਾਰ, ਕੋਈ ਚਾਰ ਸੌ ਦੇ ਦਿੰਦਾ, ਕਿਤੇ ਸਾਢੇ ਤਿੰਨ ਸੌ, ਮਿਸਤਰੀ ਠੇਕੇਦਾਰ।
ਤੁਹਾਡੇ ਹੱਥ ਨੂੰ ਕੀ ਹੋਇਆ?
ਬਕ- ਗਠ ਗਿਆ।
ਮੇਰੇ ਤਾਂ ਗੱਠ ਗਿਆ, ਮੈਂ ਤਾਂ ਤੀਹ ਚਾਲੀ ਸਾਲ ਹੋ ਗਏ।
ਉੱਨੀ ਸੌ ਛਿਆਨਵੇਂ ਤੋਂ ਵੀਹ ਸਾਲ ਹੋ ਗਏ।
ਆ ਤੁਹਾਡੀ ਛੱਤ ਤਾਂ ਜਮਾਂ ਹੀ ਇਹ ਬਾਲਿਆਂ ਨੂੰ ਤਾਂ ਆਏ ਹੋਏ,
ਕੀ ਕਰੀਏ ਫਿਰ ਹੁਣ ਜੇ ਪੈ ਗਏ, ਕੀ ਪਤਾ
ਕੀ ਕਰਕੇ ਫਿਰ ਹੁਣ?
ਕ- ਕੰਧਾਂ ਵੀ ਕੱਚੀਆਂ ਹੀ ਆ ਤੁਹਾਡੀਆਂ।
ਕਹੇ। ਕੰਧਾਂ ਵੀ ਕੱਚੀਆਂ ਹੀ ਆ, ਨਾ ਕੋਈ ਆਪਾਂ ਗ੍ਰਾਂਟ ਲਿਆ ਤੇ ਨਾ ਕੋਈ ਕੁਛ ਵੀ ਲਿਆ, ਦਿਹਾੜੀ ਦਿਹਾੜੀ ਵਾਲਾ ਕੰਮ ਮੇਰਾ। ਫਿਰ ਲਈਏ ਕਿੱਥੋਂ, ਮੁੜਦੇ ਨਹੀਂ ਅਗਲੇ। ਵਿਆਹ ਮਸਾਂ ਕਰਿਆ ਜਵਾਕਾਂ ਦੇ।
ਕਿੰਨੀਆਂ ਬੱਚੀਆਂ ਸੀ ਤੁਹਾਡੀਆਂ?
ਮੇਰੇ ਪੰਜ ਗੁੱਡੀਆਂ ਸੀ, ਕਲੱਬ ਵਾਲਿਆਂ ਨੇ ਕਰਿਆ ਵੀ।
ਕਲੱਬ ਵਾਲੇ ਨੇ ਵਿਆਹੀਆਂ ਹੀ।
ਤਿੰਨੇ ਕਲਾ ਦਾ ਮੁੰਡਾ ਹੁੰਦਾ ਗਗਨਾ, ਉਹਨੇ ਕਰਿਆ ਸੀ ਕਿ ਪੱਚੀ ਫਰਵਰੀ ਦਾ, ਜ਼ਿਆਦਾ ਬਿਮਾਰ ਹੋ ਗਏ ਸੀਗੇ।
ਅੱਛਾ, ਉਹਨਾਂ ਨੇ ਕੀਤਾ ਕਲੱਬ ਵਾਲਿਆਂ ਨੇ।
ਉਹਨਾਂ ਨੇ ਕੀਤਾ, ਹਾਂ।
ਹੁਣ ਦੋ, ਇੱਕ ਕੁੜੀ ਵਿਆਹੁਣ ਵਾਲੀ ਰਹਿੰਦੀ ਆ,
ਇੱਕ ਕੁੜੀ ਆਹ ਉਹਨੇ ਤਾਂ ਪੜ੍ਹਦੀ ਆ ਵਿਚਾਰੀ।
ਉਹ ਰਹਿ ਗਈ ਛੋਟੀ ਬਸ।
ਇਹ ਛੋਟੀ ਆ ਹਜੇ।
ਹਾਂ, ਇੱਕ ਕਮਰੇ ਆ ਦੋ, ਉਹ ਤਾਂ ਇੱਥੇ ਹੀ ਪਕਾਉਂਦੇ ਆ ਬੈਠ ਕੇ, ਇੱਥੇ ਹੀ ਮੰਜਾ ਡਾਹੁਣ ਜਦੋਂ ਕੋਈ ਆ ਜਾਏ, ਬਹੁਤ ਔਖੇ ਹੁੰਦੇ ਆ।
ਇੱਥੇ ਰੋਟੀ ਪਕਾਉਣੇ ਹੁੰਦੇ ਆ?
ਆਹ ਪਾਣੀ ਪਿਆ ਵਾ ਇੱਧਰੋਂ, ਆਹ ਮਗਰੋਂ ਪਾਣੀ ਪੈ ਗਿਆ, ਉਹ ਤੋਂ ਆਹ ਸੱਤਾਂ ਚ ਹੋ ਗਈਆਂ। ਉਧਰ ਹੋ ਕਿੰਨੀ ਤੇੜ ਛੱਡੀ ਖੜੀ ਐ। ਜੇ ਤਾਂ ਜ਼ਿਆਦਾ ਬਿਮਾਰ ਹੋ ਜੇ ਫਿਰ ਤਾਂ ਕੁੜੀ ਲਾਉਂਦੀ ਐ, ਛੋਟੀ ਜਿਹੀ ਉਹ
ਬੇਟੀ ਕਲਾਸ ਚ ਪੜ੍ਹਦੀ ਆ ਤੂੰ? ਸੱਤਵੀਂ ਚ।
ਪਰਸੋਂ ਤਾਂ ਮੈਂ ਉੱਠੇ ਨਹੀਂ ਗਿਆ ਵਿਚਾਰੀ ਨੇ, ਦੋ ਦਿਨ ਹੋ ਗਏ ਸਕੂਲ ਨਹੀਂ ਗਈ ਗੀ।
ਹੋ ਜਾਂਦੀ ਆ ਵਿਚਾਰੀ, ਇਹਦੀ ਪੜ੍ਹਾਈ ਫੇਲ ਹੋ ਜਾਂਦੀ ਆ, ਦੋ ਪੇਪਰਾਂ 'ਚ ਫੇਲ ਹੋ ਗਈ, ਫਿਰ ਘਰੇ ਦਵਾਈ ਤੋਂ ਬਿਨਾਂ ਆਸਰਾ ਸਾਨੂੰ ਕਿਸੇ ਸਕੀਰੀ
ਤੇ ਫਿਰ ਰੋਟੀ ਇਹ ਪਕ-
ਕੋਈ ਨਹੀਂ ਪੁੱਤ, ਪੜ੍ਹਨਾ ਅੱਗੇ ਤੂੰ।
ਵਾਲੇ ਦੇ।
ਹੂੰ, ਕੋਈ ਨਹੀਂ, ਤੈਨੂੰ ਪੜ੍ਹਾਵਾਂਗੇ, ਚੰਗਾ? ਓਕੇ।
ਵਿਚਾਰੀਆਂ ਗੋਡੀਆਂ ਨੇ ਇਲਾਜ ਕਰਾਇਆ, ਕੋਈ ਇੰਨਾ ਆਸਰਾ ਵੀ ਨਹੀਂ ਕੋਈ ਦੇਣ ਵਾਲਾ ਮੈਨੂੰ ਤਾਂ। ਔਖੇ ਅਸੀਂ ਬਥੇਰੇ ਆਂਗੇ।
ਕੋਈ ਗੱਲ ਨਹੀਂ ਬਾਈ, ਜਿਹਦਾ ਕੁਛ ਨਹੀਂ ਨਾ ਹੁੰਦਾ ਉਹਦਾ ਰੱਬ ਹੁੰਦਾ।
ਸਾਲ ਮੈਂ ਢੂਹੀ ਨਾ ਪਾਈ ਰਹੀ, ਮਣ ਕੇ ਬੈਠੇ ਰਹੇ, ਸਾਲ ਵਾਂਗੂ ਪਾਈ ਰਹੀ ਹਾਂ।
ਕਰ ਦੂੰ, ਜੇ ਪਰਮਾਤਮਾ ਨੇ ਦਿੱਤਾ ਨਾ, ਉਹਨੇ ਉਹਨੇ ਹੀ ਦੇਣਾ ਸਾਰਾ ਕੁਝ, ਠੀਕ ਹੈ ਨਾ? ਇਹਨਾਂ ਬਟ ਘਰ ਵੀ ਬਣਾਵਾਂਗੇ ਆਪਾਂ, ਪਾਣੀ ਵੀ ਨਹੀਂ ਆਉਂਦਾ ਇੱਥੇ। ਹੌਲੀ ਹੌਲੀ ਨਾ, ਜੇ ਪਰਮਾਤਮਾ ਨੇ ਚਾਹਿਆ ਸਭ ਕੁਝ ਬਣ ਜਾਣਾ। ਦੋ ਭਰਾ ਫਿਰ ਉਹ ਮੰਦਬੁੱਧੀ ਆ ਦੋਨੇ ਕਿ ਇੱਕ ਮੰਦਬੁੱਧੀ ਆ?
ਦੋਨੇ ਹੋ ਜੀ।
ਦੋਨੇ ਆ। ਕਮਾਉਂਦੇ ਕੁਛ ਕਿ ਨਹੀਂ? ਕੁਛ ਨਹੀਂ ਕਮਾਉਂਦੇ। ਫਿਰ ਰੋਟੀ ਉਹਨਾਂ ਨੂੰ ਕੌਣ ਦਿੰਦਾ?
ਰੋਟੀ ਦਾ ਮੈਂ ਹੀ ਦੇਣਾ, ਮੰਡੀ 'ਚ ਲੱਗਣਾ, ਉਹਨੂੰ ਲੈ ਲਈ ਕਣਕ।
ਅੱਛਾ। ਜੇ ਕੋਈ ਵੀਰ ਜਾਂ ਭੈਣ ਇਹਨਾਂ ਦੀ ਸੇਵਾ ਲੈਣੀ ਚਾਹੁੰਦਾ ਹੈ ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰ 'ਤੇ ਸੰਪਰਕ ਕਰਕੇ ਸਾਡੇ ਤੋਂ ਇਸ ਪਰਿਵਾਰ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।